ਸਿਉ ਮਸੀਹ ਦੇ ਮਾਲਕੀ ਜੋ ਜਿੰਦਾ ਸਿਮਾਨ ਦੇ ਹallelujah ਅਮ ਜੀ ਕਮੈ ਗੁੱਡ ਬਾਇਡੇ ਵੀ ਪੂਰੇ ਸਮੁੱਚੇ ਦੇਸ਼ਾਂ ਵੀ ਦੇਸ਼ਾਂ ਦੇ ਵਿੱਚ ਵਸਦੇ ਹੋਏ ਮਸੀਹ ਭਾਈਚਾਰੇ ਨੂੰ ਮੁਬਾਰਕਬਾਦ ਦੇਣਾ ਔਰ ਪਰਮੇਸ਼ਵਰ ਦਾ ਅਸੀਂ ਧੰਨਵਾਦ ਕਰਦੇ ਆ ਕਿ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਸਮੂਝੇ ਮਸੀਬਾਈ ਚਾਰੇ ਦੀ ਜਿੱਤ ਕਰਵਾਈ ਆ ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਸੀ ਇੱਕ ਜ਼ਾਦ ਮੂਵੀ ਜਿਹੜੀ ਰਿਲੀਜ਼ ਹੋਈ ਸੀ ਕਦੇ ਵਿੱਚ ਐਕਟਰਾਂ ਵੱਲੋਂ ਡਾਇਰੈਕਟਰਾਂ ਵੱਲੋਂ ਪਰ ਪੂਰੀ ਜ਼ਾਦ ਮੂਵੀ ਦੀ ਟੀਮ ਵੱਲੋਂ ਮਸੀਬਾਈ ਚਾਰੇ ਨੇ ਉਹਦੇ ਜਿਹੜੇ ਆ ਬੁਰੰਦਰ ਨਾਨਾ ਨੇ ਕੰਮ ਕੀਤਾ ਸੀ ਮਸੀਬਾਈ ਚਾਰੇ ਨੇ ਦਿਲ ਨੂੰ ਠੇਸ ਮਚਾਈ ਸੀ ਔਰ ਸਾਡੇ ਪਰਮੇਸ਼ਰ ਦੇ ਪ੍ਰਭ ਯਿਸੂ ਮਸੀਹ ਜੀ ਦੀ ਮੂਤ ਦੇ ਅਗੇ ਸਰੂਪ ਦੇਖ ਲੋਗੇ ਪਵਿੱਤਰ ਫੁੱਲ ਪਰ ਦੇਖ ਲੋਗੇ ਉਹਨਾਂ ਨੇ ਗੁਰਮੁਖੀ ਕੁਡਾ ਨਾਮ ਦਾ ਐਕਟਰ ਆ ਔਰ ਉਹਨਾਂ ਨੇ ਪੁਰੇ ਮਸੀਹ ਭਾਈਚਾਰੇ ਦੇ ਮਾਤੇ ਫੇਸ ਬਚਾਈ ਸੀ ਕਿ ਚਰਚ ਦੇ ਵਿੱਚ ਗੋਲਿਆਂ ਦੇ ਨਾਲ ਸਭੂਤੇ ਮਸੀਹ ਭਾਈਚਾਰੇ ਨੂੰ ਦੱਸਾਇਆ ਤੋਂ ਲੋ ਸੀ ਉਹਨਾਂ ਲੈ ਕੇ ਪੂਰੇ ਦੇਸ਼ਾਂ ਦੀ ਦੇਸ਼ਾਂ ਦੇ ਵਿੱਚ ਵਾਪਰੇ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਰੋਸ ਸੀ ਅਸੀਂ ਜਲੰਧਰ ਪੁਲਿਸ ਕਮਿਸ਼ਨਰ ਨੂੰ ਐਪਲੀਕੇਸ਼ਨ ਦਿੱਤੀ ਸੀ ਵੀ ਇਹਨਾਂ ਦੇ ਉੱਪਰ ਬੰਦੀ ਕਾਨੂੰਨੀ ਕਾਰਵਾਈ ਕਰਵਾਈ ਜਾਵੇ ਔਰ ਸਿਰਮ ਜਿਹੜੇ ਫਿਲਮਾਂ ਦੇ cinema ਦੇ ਵਿੱਚ ਜਿਹੜੇ ਸੀਨ ਆ ਉਹਨੂੰ ਜਿਹੜਾ ਕਟਿਆ ਜਾਵੇ ਉਹਨੂੰ ਜਿਹੜਾ ਖਤਮ ਕੀਤਾ ਜਾਵੇ ਜਿਹਦੇ ਨਾਲ ਮਸੀਬਾਈ ਚਰਨ ਦੇ ਹਿਰਦੇ ਜਿਹੜੇ ਵਿਰੁੰਧਰੇ ਗਏ ਨੇ ਉਹਨਾਂ ਦੇ ਮਲਮ ਪੱਟੀ ਦਾ ਕੰਮ ਕੀਤਾ ਜਾਵੇ। ਸੋ ਅਸੀਂ ਅੱਜ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਜਿਹੜਾ ਸੀ ਸੀ ਉਹ ਵੀ ਘਟਾਤਾ ਵਾ ਪਰ ਸੈਂਸਰ ਬੋਰਡ ਵੱਲੋਂ ਸਾਨੂੰ ਉਹ ਲੈਟਰ ਵੀ ਆ ਗਈ ਆ ਔਰ ਜਿਨੇ ਵੀ ਇਹਨਾਂ ਦੀ ਟੀਮ ਸੀ ਜਾੜ ਫਿਲਮ ਮੂਵੀ ਦੀ ਉਹਨਾਂ ਸਾਰਿਆਂ ਦੇ ਪਰਚਾ ਦਰਜ ਕਰ ਦਿੱਤਾ ਗਿਆ ਵਾ ਔਰ ਅਸੀਂ ਧੰਨਵਾਦ ਕਰਦੇ ਆ ਮਸੀਹ ਭਾਈਚਾਰੇ ਵੱਲੋਂ ਡਿਪੂ પોલીસ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਔਰ ਮੈਂ گاਉਂ ਦੇ ਮਸੀਹ ਵਿਰੋਧੀਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਡਿਪੂ ਇੱਕ ਵਿੱਚ ਵੀ ਅਗਰ ਮਸੀਹ ਭਾਈਚਾਰੇ ਦੇ ਨਾਲ ਕੋਈ ਜਾਂ ਮਸੀਹ ਭਾਈਚਾਰੇ ਦੇ ਦੇ ਸਿਧਾਂਤ ਨੇ ਉਹਨਾਂ ਦਾ ਮੈਂ ਛੇੜਛਾੜ ਕਰੇਗਾ ਉਹਨਾਂ ਦੇ ਤੇ ਬੰਦ ਕਾਨੂੰਨੀ ਕਾਰਵਾਈ ਜਿਹੜੀ ਆ ਕਰਵਾ ਦਿੱਤੀ ਜਾਏਗੀ ਸੋ ਅਸੀਂ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਦਾ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਜਿੱਤ ਕਰਵਾਈ ਆ ਕਰ ਮੈਂ ਇੱਕ ਗੱਲ ਹੋਰ ਕਿਸੇ ਕਾਉਂਟ ਕਰਨਾ ਚਾਹੁੰਦਾ ਇਹ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ ਕਿਸੇ ਜਾਤੀ ਦੇ ਖਿਲਾਫ ਨਹੀਂ ਆ ਕਿਸੇ ਨੇ ਅਸੀਂ ਮਾਲਾ ਜਨਾਂ ਦੇ ਬੋਲਦੇ ਜਿਹੜੇ ਫਿਲਮ ਐਕਟਰ ਆ ਅਸੀਂ ਉਹਨਾਂ ਨੂੰ ਵੀ ਪਿਆਰ ਕਰਦੇ ਆ ਮਗਰ ਅਸੀਂ ਇਹ ਕਦੀ ਨਹੀਂ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਕੋਈ ਏਦਾਂ ਦੀ ਮੂਵੀ ਬਣੇ ਜਾਂ ਕੋਈ ਏਦਾਂ ਦਾ ਸੀਨ ਆਵੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਗਾਹ ਵੀ ਅਗਰ ਬਾਲੀਵੁੱਡ ਦੇ ਵਿੱਚ ਕੋਈ ਵੀ ਫਿਲਮ ਬੰਦੀ ਆ ਇਸੀ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਵੀ ਤੁਹਾਨੂੰ ਸਾਰੀ ਦੁਨੀਆ ਦੇਖਦੀ ਆ ਔਰ ਮਸੀਹ ਭਾਈਚਾਰੇ ਦੇ ਲੋਕਾਂ ਦੇ ਮਨਾਂ ਤੇ ਡੂੰਗੀ ਠੇਸ ਪਹੁੰਚਦੀ ਆ ਜਦੋਂ ਕੋਈ ਵੀ ਅਜਿਹਾ ਦਾ ਕੰਮ ਕਰਦਾ ਇਸੀ ਦਾ ਖਾਸ ਧਿਆਨ ਰੱਖ ਕੇ ਕੋਈ ਵੀ ਫਿਲਮ ਤਿਆਰ ਕੀਤੀ ਜਾਵੇ ਵੀਡੀਓ ਬਣਾਈ ਜਾਵੇ ਔਰ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਦੇ ਆ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਆ ਔਰ ਮੈਂ ਪਰਮੇਸ਼ਵਰ ਦਾ ਵੀ ਧੰਨਵਾਦ ਕਰਦਾ ਔਰ ਮੀਡੀਆ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਚੁੱਕਿਆ ਔਰ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਸੋ ਸਾਰਿਆਂ ਮੇਰੇ ਲਈ ਜੈਮ ਸੀ ਦੀ ਧੰਨਵਾਦ ਸਰ ਤੇਕੀਨ ਫਿਲਮ ਦੇ ਦਿੱਤੇ ਪ੍ਰਸਾਰਿਤ ਹੋਣ ਤੋਂ ਬਾਅਦ ਇਹਨਾਂ ਦੇ ਬਾਅਦ ਹੋਣ ਤੋਂ ਬਾਅਦ ਕੱਟਿਆ ਕਿ ਪਹਿਲਾਂ ਕਿਉਂ ਨਹੀਂ ਸੈਂਟਰ ਬੋਰਡ ਨੇ ਅਸੀਂ ਚਾਹੇ ਜਾਂ ਕੀਤੀ ਜੀ ਮੈਂ ਤੁਹਾਨੂੰ ਦੱਸਿਆ ਵੀ ਮਸੀਹ ਭਾਈ ਚਰੇ ਨੂੰ ਸੌਫਟ ਟਾਰਗੇਟ ਸਮਝਿਆ ਜਾਂਦਾ ਵੀ ਇਹਨਾਂ ਨੇ ਕਿਹੜਾ ਬੋਲਣਾ ਵਾ ਇਹਨਾਂ ਨੇ ਤੇ ਜੁੱਤੀਆਂ ਖਾ ਕੇ ਵੀ ਕਹਿ ਦੇਣਾ ਮੈਂ ਵੀ ਅਸੀਂ ਮਾਫ ਕਰਦੇ ਆ ਸੋ ਉਹੀ ਅਸੀਂ ਸਾਨੂੰ ਪਰਮੇਸ਼ਰ ਪਰ ਯਿਸੂ ਮਸੀਹ ਨੇ ਸਿਖਾਇਆ ਵੀ ਸਾਰਿਆਂ ਨੂੰ ਮਾਫ਼ ਕਰੋ ਇਹ ਸਾਨੂੰ ਸੌਫਟ ਟਾਰਗੇਟ ਸਮਝਦੇ ਨੇ ਤਾਂ ਕਰਕੇ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਂਦੇ ਨੇ ਸਾਡੀਆਂ ਧਾਰਮਿਕ ਭਾਵਨਾ ਨੂੰ ਆਤ ਕਰਦੇ ਨੇ ਸਾਨੂੰ ਝੰਡੋੜਦੇ ਨੇ ਉਹ ਸਾਨੂੰ ਚੈੱਕ ਕਰਦੇ ਨੇ ਵੀ ਇਹਨਾਂ 'ਚ ਤੜ ਕਿੰਨੀ ਗਿਆ ਤੇ ਜੇ ਹੁਣ ਮਾਫ਼ ਕਰਨ ਦੀ ਗੱਲ ਕੀਤੀ ਗਈ ਜਿੱਦਾਂ ਕਿਸੇ ਸਰਕਾਰ ਬੋਰਡ ਵੱਲੋਂ ਕਟਾਇਆ ਗਿਆ ਜੇ ਇਹਨੂੰ ਚਾਰ ਬਲੋ ਵੀ ਮਾਫੀ ਨਾਮ ਆ ਜਾਂਦਾ ਤਾਂ ਕੀ ਮਾਫੀ ਕੀ ਹੈ ਕਿ ਐਫ ਆਈ ਆਰ ਦੱਜ ਕਰਵਾਈ ਜਾਏਗੀ ਕਿ ਇਸ ਨੂੰ ਕਾਰਵਾਈ ਦੇ ਅੰਜਾਮ ਦਿੱਤਾ ਜਾਏਗਾ ਜੀ ਸਾਡੇ ਕੋਲ ਪਹਿਲਾਂ ਆਣ ਸਮੂਦਾ ਮਸੀਹ ਭਾਈਚਾਰੇ ਦੀ ਕਚਹਿਰੀ ਚ ਆ ਕੇ ਬੈਠਣ ਪਰ ਜੋ ਸਮੂਦਾ ਮਸੀਹ ਭਾਈਚਾਰੇ ਦਾ ਫੈਸਲਾ ਲਏਗਾ ਉਹ اسی ਚੀਜ਼ ਤੇ ਆਪਣੇ ਭਰਾਤੀ ਜਿਹੇ ਬੰਦੀਆਂ ਨਾਲ ਬੈਠ ਕੇ ਗੱਲਬਾਤ ਕਰਕੇ ਅਗਲਾ ਫੈਸਲਾ ਤੁਹਾਨੂੰ ਦੱਸ ਦਿੱਤਾ ਜਾਏਗਾ ਸਿਰ ਪਹਿਲਾਂ ਵੀ ਐਪੀਆਰ ਦੀ ਮੰਗ ਕਰਦੇ ਹੋਏ ਕਿ ਉਹ ਵੀ ਆਪਣੇ ਐਪੀਆਰ ਅੱਗੇ ਦੀ ਕਾਰਵਾਈ ਦੀ ਮੰਗ ਕਰਦੇ ਕਿਉਂਕਿ ਪਹਿਲਾਂ ਵੀ ਮੰਗ ਕਰਦੇ ਕਿ ਇਹਦੀ ਸਾਰੀ ਆ ਹੋਣੀ ਹੈ ਅਸੀਂ ਮੰਗ ਕਰਦੇ ਆ ਜੀ ਅਸੀਂ ਅਸੀਂ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਔਰ ਧੰਨਵਾਦ ਵੀ ਕਰਦੇ ਆ ਉਹਨਾਂ ਨੇ ਐਫਆਈਆ ਦਰਜ ਕੀਤੀ ਔਰ ਸਿਨੇਮਾ ਹਾਲ ਜਿਹੜੇ ਨੇ ਉਹਨਾਂ ਦੇ ਵਿੱਚ ਉਹ ਵੀਡੀਓ ਵੀ ਰਿਮੂਵ ਕਰਵਾਈ ਆ ਪਰ ਮੈਨੂੰ ਸੁਣਨ ਚ ਆਇਆ ਜਿੜੇ ਫਿਲਮ ਐਕਟਰ ਨੇ ਉਹ ਵੀ ਅੱਜ ਪ੍ਰਸ਼ਾਸਨ ਨਾਲ ਤਾਲਮੇਲ ਕਰ ਰਹੇ ਨੇ ਸੋ ਅਸੀਂ ਵੀ ਕਹਿੰਦੇ ਆ ਵੀ ਜਰੂਰ ਸਾਡੇ ਨਾਲ ਵੀ ਤਾਲਮੇਲ ਕਰੋ ਪਰਮੇਸ਼ੀਰ ਪ੍ਰਭੂ ਯਿਸੂ ਮਸੀਹ ਸਾਰਿਆਂ ਨੂੰ ਪਿਆਰ ਕਰਦੇ ਆ ਉਹਨਾਂ ਦੀ ਕੌਮ ਵੀ ਸਾਰਿਆਂ ਨੂੰ ਪਿਆਰ ਕਰਦੀ ਕਿਸੇ ਐਕਟਰ ਦੇ ਖਿਲਾਫ ਕਿਸੇ ਡਾਇਰੈਕਟਰ ਦੇ ਖਿਲਾਫ ਜਾਂ ਪੂਰੀ ਬਾਲੀਵੁੱਡ ਇੰਡਸਟਰੀ ਦੇ ਖਿਲਾਫ ਨਹੀਂ ਆ ਅਸੀਂ ਅਸੀਂ ਸਿਰਫ ਉਹਨਾਂ ਬੰਦਿਆਂ ਦੇ ਖਿਲਾਫ ਆ ਬਿ ਜਿਹੜੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਂਦੇ ਆ ਲੋਕਾਂ ਦੀ ਮੈਂ ਸਮਝਦਾ ਸਮੁੱਚੇ ਮਸਲਿਪਾ ਇਚਾਰੇ ਵੱਲੋਂ ਮੈਂ ਗੱਲ ਕਰ ਰਿਹਾ ਵੀ ਬਾਕੀ ਵੀ ਜਿੰਨੇ ਵੀ ਧਰਮ ਆ ਕਿਸੇ ਵੀ ਧਰਮ ਦੇ ਖਿਲਾਫ ਵੀਡੀਓ ਨਹੀਂ ਬਣਨੀ ਚਾਹੀਦੀ Hindu Muslim Sikh Isai ਸਭ ਨੇ ਭਾਈ ਭਾਈ ਸੋ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਵਾ ਇੱਕ ਵਾਰੀ ਜਰੂਰ ਸੋਚਣਾ ਚਾਹੀਦਾ ਵੀ ਅਗਰ ਕੋਈ ਸੀਨ ਦੇ ਨਾਲ ਕਿਸੇ ਦੀ ਧਰਮਾ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਆ ਉਹ ਚੀਜ਼ ਜਿਹੜੀ ਆ ਨਹੀਂ ਕਰਨੀ ਚਾਹੀਦੀ ਔਰ ਕਿਸੇ ਵੀ ਧਰਮ ਦੇ ਵਾਸਤੇ ਤੁਸੀਂ ਵੀਡੀਓ ਬਣਾ ਰਹੇ ਹੋ ਕੋਈ ਫਿਲਮ ਦੇ ਵਿੱਚ ਸੀਨ ਪਾ ਰਹੇ ਹੋ ਜਰੂਰ ਉਸ ਧਰਮ ਦੇ ਲੋਕਾਂ ਨਾਲ ਗੱਲ ਕਰਨੀ ਚਾਹੀਦੀ ਆ ਫਿਲਮ ਬਣਾਉਣ ਤੋਂ ਪਹਿਲਾਂ ਉਹ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਤੁਹਾਨੂੰ ਕੋਈ ਰਪੱਤੀ ਦੇਣੀ ਆ ਕਿਉਂਕਿ ਫਿਰ ਅਸੀਂ ਵੀ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਤੇ ਕਾਰਵਾਈ ਕਰਾਈਏ ਮਗਰ ਅਗਰ ਕੋਈ ਦੁਬਾਰਾ ਵੀ ਇਹ ਗਲਤੀ ਕਰੇਗਾ ਕਿ ਮਸੀ ਭਾਈਚਾਰਾ ਗਲੋਬਲ ਕਿਸ਼ਰੈਕਸ਼ਨ ਕਮੇਟੀ ਡਟ ਕੇ ਇਸਦਾ ਵਿਰੋਧ ਕਰੇਗੀ ਸਤੰਬਰ ਦੀ ਸਿਆਸੀ ਮੋਰਟ ਹੈ ਜਿਹਨੇ ਫਿਲਮ ਮਾਰਦੀ ਆ ਤੇ ਇਹ ਸਹੀ ਪਾਇਚਾ ਕੋਹਰ ਵੀ ਪਾਇਚਾ ਜਿਹੜੇ ਆਪਤੀ ਜਨ ਸੀਨ ਹੁੰਦੇ ਨੇ ਤੇ ਪਹਿਲਾਂ ਅਸੀਂ ਨੂੰ ਕਿਉਂ ਨਹੀਂ ਆਪਣੇ ਐਂਡ ਤੇ ਕਿਉਂ ਨਹੀਂ ਇਹ ਚੀਜ਼ਾਂ ਚੈੱਕ ਕੀਤੀਆਂ ਜਾਂ ਫਿਰ ਤਾਂ ਲੱਗਦਾ ਕਿ ਹਰੇਕ ਸਮੁਦਾਇ ਦੇ ਇੱਕ ਤਾਂ ਲਿਟਰ